ਲੋ ਜੀ, ਅੱਜ ਆਪਾਂ ਬਹੁਤ ਹੀ ਵਧੀਆ ਟੇਸਟੀ ਬਰਫੀ ਬਣਾਈ ਹੈ। ਇਹ ਨਵੇਂ ਤਰੀਕੇ ਦੀ ਬਰਫੀ ਹੈ। ਇਹ 'ਚ ਕੀ ਕੀ ਸਮਾਨ ਪਿਆ ਹੈ, ਇਹ ਕਿਸ ਚੀਜ਼ ਦੀ ਬਰਫੀ ਹੈ, ਆਓ ਆਪਾਂ ਪੂਰੀ ਵੀਡੀਓ ਦੇਖੀਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਟੇਸਟੀ ਬਰਫੀ ਲੈ ਕੇ ਆਏ ਹਾਂ ਜੀ। ਬਰਫੀ ਆਪਾਂ ਕੋਈ ਸਿੰਪਲ ਤਰੀਕੇ ਨਾਲ ਨਹੀਂ ਬਣਾਵਾਂਗੇ, ਬਰਫੀ ਬਣਾਵਾਂਗੇ ਆਪਾਂ ਸਾਬੂਦਾਣੇ ਦੀ। ਆਹ ਦੇਖੋ, ਇਹ ਵਰਤ 'ਚ ਵੀ ਖਾਧਾ ਜਾਂਦਾ ਤੇ ਬਿਨਾਂ ਵਰਤ ਤੋਂ ਵੀ ਖਾਧਾ ਜਾਂਦਾ। ਤੇ ਸਾਬੂਦਾਣੇ ਦੀ ਬਰਫੀ ਬਣਾਵਾਂਗੇ ਅੱਜ। ਬਿਲਕੁਲ ਵੀ ਨਹੀਂ ਖਾ ਕੇ ਪਤਾ ਲੱਗਣਾ ਵੀ ਇਹ ਸਾਬੂਦਾਣੇ ਦੀ ਬਰਫੀ ਹੈ ਜਾਂ ਖੋਏ ਦੀ ਬਰਫੀ ਹੈ, ਖੋਏ ਵਾਂਗੂ ਟੈਕਸਚਰ ਆਊਗਾ। ਤੇ ਇਹਦੇ ਲਈ ਆਪਾਂ ਮਿਲਕ ਪਾਊਡਰ, ਚੀਨੀ, ਥੋੜ੍ਹਾ ਜਿਹਾ ਨਾਰੀਅਲ ਦਾ ਬੁਰਾਦਾ, ਇਲਾਇਚੀ ਪਾਊਡਰ, ਮਲਾਈ, ਇੱਕ ਗਲਾਸ ਦੁੱਧ ਤੇ ਦੇਸੀ ਘਿਓ, ਇਹ ਸਾਰੀ ਚੀਜ਼ਾਂ ਤੋਂ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਬਰਫੀ। ਸਭ ਤੋਂ ਪਹਿਲਾਂ ਜੀ ਥੋੜ੍ਹਾ ਜਿਹਾ ਪਾਣੀ ਲੈ ਲੈਣਾ ਤੇ ਕੋਈ ਵੀ ਕੱਪੜਾ, ਤੌਲੀਆ ਕੁਛ ਵੀ ਲੈ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਭਿਉਂ ਲੈਣਾ। ਭਿਉਂ ਕੇ ਆਪਾਂ ਇਹਨੂੰ ਬਿਲਕੁਲ ਚੰਗੀ ਤਰ੍ਹਾਂ ਨਿਚੋੜ ਲੈਣਾ। ਮੈਂ ਖੱਦਰ ਦਾ ਪੌਣਾ ਲੈਤਾ, ਤੁਸੀਂ ਕੋਈ ਵੀ ਤੌਲੀਆ ਵਗੈਰਾ, ਸਾਫ਼ ਕੱਪੜਾ ਲੈ ਸਕਦੇ ਹੋ। ਪਾਣੀ ਦੇਖੋ ਬਿਲਕੁਲ ਵੀ ਨਹੀਂ ਹੈਗਾ ਤੇ ਇਹਨੂੰ ਇੱਥੇ ਵਿਛਾ ਲੈਣਾ। ਵਿਛਾਉਣ ਤੋਂ ਬਾਅਦ ਜਿਹੜਾ ਆਪਣਾ ਸਾਬੂਦਾਨਾ ਸੀ ਜੀ, ਉਹਨੂੰ ਆਪਾਂ ਸਾਫ਼ ਕਰਨਾ, ਮਤਲਬ ਕਿ ਆਪਾਂ ਗਿੱਲ ਭਿਉਣਾ ਨਹੀਂ ਹੈਗਾ ਪਾਣੀ 'ਚ, ਤੇ ਤਾਂ ਹੀ ਮੈਂ ਇਹ ਇਸ ਤਰ੍ਹਾਂ ਸਾਫ਼ ਸਾਫ਼ ਕਰ ਲੈਣਾ। ਤੇ ਜੇ ਅਗਰ ਆਪਾਂ ਪਾਣੀ ਨਾਲ ਧੋਈਏ ਤੇ ਗਿੱਲੇ ਹੋ ਜਾਣਗੇ, ਇਹ ਆਪਾਂ ਗਿੱਲਾ ਨਹੀਂ ਕਰਨਾ। ਇਹਨੂੰ ਇਸ ਤਰ੍ਹਾਂ ਸਾਫ਼ ਕੱਪੜੇ ਨਾਲ ਨਾ, ਵੀ ਇਹਦਾ ਸਾਰਾ ਜਿਹੜਾ ਚਿੱਟਾ ਚਿੱਟਾ ਵਾਈਟ ਵਾਈਟ ਇਹ ਲੱਗਿਆ ਹੁੰਦਾ, ਪਾਊਡਰ ਵਗੈਰਾ ਸਾਰਾ ਕੁਝ ਇਹ ਤੋਂ ਲਹਿ ਜੇ, ਆਪਾਂ ਇਹ ਬਿਲਕੁਲ ਸਾਫ਼ ਕਰ ਲੈਣਾ। ਲੋ ਜੀ, ਆਪਾਂ ਸਾਫ਼ ਕਰ ਲਿਆ ਚੰਗੀ ਤਰ੍ਹਾਂ ਬਿਲਕੁਲ। ਦੇਖੋ, ਕੋਈ ਵੀ ਇਹ 'ਚ ਵਾਈਟ ਵਾਈਟ ਜਿਹਾ ਲੱਗਿਆ ਹੋਇਆ ਸਾਰਾ, ਇਹਨੂੰ ਆਪਾਂ ਉਤਾਰ ਤਾਂ ਵਧੀਆ ਕਰਿਆ। ਤੇ ਆਪਾਂ ਇਹਨੂੰ ਹੁਣ ਸੇਕ ਲਵਾਵਾਂਗੇ। ਇਹਦੇ ਜਿਹੜਾ ਥੋੜ੍ਹਾ ਬਹੁਤ ਮੋਇਸਚਰਾਈਜ਼ਰ ਹੋਇਆ, ਉਹ ਸਾਰਾ ਨਿਕਲ ਜੇਗਾ। ਇਹਨੂੰ ਆਪਾਂ ਗੈਸ ਤੇ ਸੇਕ ਲਵਾਵਾਂਗੇ 2 ਕੁ ਮਿੰਟ। ਲੋ ਜੀ, ਗਰਮ ਹੋ ਗਿਆ ਉਹ ਸੇਕ ਦੇਖੋ, ਬਿਲਕੁਲ ਫਰਾਈ ਪੈਨ ਗਰਮ ਕਰ ਲਿਆ ਤੇ ਆਪਾਂ ਇਹਨੂੰ ਸੇਕ ਲਵਾਵਾਂਗੇ ਤਾਂ ਕਿ ਜਿਹੜਾ ਮੋਇਸਚਰਾਈਜ਼ਰ ਹੈ ਸਾਰਾ ਨਿਕਲ ਜੇ ਤੇ ਇਹਦਾ ਕਲਰ ਚੇਂਜ ਹੋ ਜੇ। ਪਹਿਲਾਂ ਦੇਖੋ, ਤੁਹਾਨੂੰ ਪਤਾ ਲੱਗ ਰਿਹਾ ਵੀ ਨਾ ਵਾਈਟ ਵਾਈਟ ਹੈ, ਸਾਬੂਦਾਨਾ ਵਾਈਟ ਵਾਈਟ ਹੈ। ਤੇ ਆਪਾਂ ਇਹਨੂੰ ਇੰਨਾ ਟਾਈਮ ਪਕਾਵਾਂਗੇ, 2-3 ਮਿੰਟ, ਵੀ ਇਹਦਾ ਕਲਰ ਚੇਂਜ ਹੋ ਜੇ। ਬਿਲਕੁਲ ਕਲਰ ਚੇਂਜ ਕਰਨਾ ਆਪਾਂ ਨੇ ਇਹਨੂੰ, ਤੇ ਨਾਲੇ ਇਹ 'ਚ ਜਿਹੜਾ ਮੋਇਸਚਰਾਈਜ਼ਰ ਹੋਊਗਾ, ਉਹ ਸਾਰਾ ਨਿਕਲ ਜਾਏਗਾ। ਲਓ ਜੀ, ਦੇਖੋ ਸਾਬੂਦਾਨਾ ਆਪਣਾ ਬਿਲਕੁਲ ਸੇਕ ਲੱਗ ਚੁੱਕਿਆ ਵਧੀਆ, ਇਹਦਾ ਕਲਰ ਵੀ ਦੇਖੋ ਚੇਂਜ ਹੋ ਚੁੱਕਿਆ। ਪਹਿਲਾਂ ਵਾਈਟ ਵਾਈਟ ਸੀਗਾ, ਹੁਣ ਇਹਦਾ ਕਲਰ ਚੇਂਜ ਹੋ ਚੁੱਕਿਆ। ਤੇ ਆਪਾਂ ਇਹਨੂੰ ਫਟਾਫਟ ਕਿਸੇ ਬਰਤਨ 'ਚ ਕੱਢ ਲਾਂਗੇ, ਤਾਂ ਕਿ ਜਿਹੜਾ ਪੈਨ ਆ ਉਹ ਬਹੁਤ ਗਰਮ ਹੈ। ਜ਼ਿਆਦਾ ਟਾਈਮ ਰੱਖਾਂਗੇ ਤਾਂ ਬਹੁਤ ਹੀ ਜ਼ਿਆਦਾ ਮੱਚਣ ਦਾ, ਜਲਣ ਦਾ ਰਹਿੰਦਾ ਵੀ ਜਲ ਨਾ ਜਾਵੇ। ਤੇ ਆਪਾਂ ਇਸ ਤਰ੍ਹਾਂ ਇਹਨੂੰ ਠੰਡਾ ਕਰ ਲਾਂਗੇ। ਜਿੰਨਾ ਟਾਈਮ 'ਚ ਠੰਡਾ ਹੁੰਦਾ, ਓਨਾ ਟਾਈਮ ਆਪਾਂ ਦੂਸਰੀ ਤਿਆਰੀ ਕਰ ਲਾਂਗੇ। ਲਓ ਜੀ, ਹੁਣ ਆਪਾਂ ਇੱਕ ਦੂਸਰੇ ਪਾਸੇ ਨਾ ਇੱਕ ਗਲਾਸ ਦੁੱਧ ਲੈਤਾ ਸੀ। ਦੁੱਧ ਨੂੰ ਅਗਰ ਆਪਾਂ ਸੇਕ ਲਵਾਵਾਂਗੇ, ਗਾੜ੍ਹਾ ਕਰਾਂਗੇ ਤਾਂ ਬਹੁਤ ਟਾਈਮ ਲੱਗ ਜੂ, ਤੇ ਇਹਨੂੰ ਜਲਦੀ ਆਪਾਂ ਗਾੜ੍ਹਾ ਕਰਨ ਲਈ ਮੇਰੇ ਕੋਲ ਤਾਜ਼ੀ ਮਲਾਈ ਪਈ ਸੀ, ਆਪਾਂ ਇਹ 'ਚ ਉਹ ਪਾਵਾਂਗੇ 2 ਚਮਚ।
ਇਹਨੂੰ ਚੰਗੀ ਤਰ੍ਹਾਂ ਐਵੇਂ ਕੋਰਾਂਗੇ। ਬਿਲਕੁਲ ਹੀ ਬਹੁਤ ਹੀ ਜ਼ਿਆਦਾ ਕਰੀਮੀ ਜਿਹਾ ਬਣ ਜੂਗਾ, ਮਲਾਈ ਪਾ ਕੇ ਸੰਘਣਾ ਜਿਹਾ ਹੋ ਜਾਏਗਾ ਦੁੱਧ ਆਪਣਾ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹ 'ਚ ਮਿਲਕ ਪਾਊਡਰ। ਮੈਂ ਚਾਰ ਵੱਡੇ ਵੱਡੇ ਚਮਚ ਨਾ ਮਿਲਕ ਪਾਊਡਰ ਲੈਤੇ ਸੀ। ਤੁਸੀਂ ਉਹ ਕੋਈ ਵੀ ਕੰਪਨੀ ਦਾ ਮਿਲਕ ਪਾਊਡਰ ਲੈ ਸਕਦੇ ਹੋ। ਇਹ ਮਿਲਕ ਪਾਊਡਰ ਆਪਾਂ ਵੈਸੇ ਦੁੱਧ ਮਿਲਕ ਪਾਊਡਰ ਤੋਂ ਇਲਾਵਾ ਵੀ ਬਣਾ ਸਕਦੇ ਹਾਂ, ਪਰ ਆਪਾਂ ਨੂੰ ਐਂ ਵੀ ਆਪਾਂ ਪਤਾ ਨਾ ਲੱਗੇ ਵੀ ਸਾਬੂਦਾਣੇ ਦੀ ਆ, ਆਪਾਂ ਜਿਵੇਂ ਖੋਆ ਹੁੰਦਾ ਉਸ ਤਰ੍ਹਾਂ ਦਾ ਟੈਕਸਚਰ ਆਵੇ, ਆਪਾਂ ਖਾਣ 'ਚ ਖਾਣ ਵਾਲੇ ਨੂੰ ਪਤਾ ਨਹੀਂ ਲੱਗੇ, ਕਨਫਿਊਜ਼ ਹੋ ਜੇ ਵੀ ਆਪਾਂ ਬਰਫੀ ਜਿਹੜੀ ਬਣਾਈ ਹੈ ਉਹ ਕਿਸ ਚੀਜ਼ ਦੀ ਕਾਹਦੀ ਬਣਾਈ ਹੈ। ਤੇ ਆਪਾਂ ਇਹਨਾਂ ਨੂੰ ਠੰਡੇ ਦੁੱਧ 'ਚ ਹੀ ਆਪਾਂ ਮਿਲਕ ਪਾਊਡਰ ਤੇ ਮਲਾਈ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਕੋਈ ਵੀ ਗੁਠਲੀ ਵਗੈਰਾ ਨਹੀਂ ਰਹਿਣੀ ਚਾਹੀਦੀ। ਅਗਰ ਆਪਾਂ ਗਰਮ ਦੁੱਧ ਤੇ ਆਪਾਂ ਕਰਾਂਗੇ, ਇਹਨੂੰ ਸੇਕ ਲਵਾਵਾਂਗੇ, ਮਿਲਕ ਪਾਊਡਰ ਵਗੈਰਾ ਪਾਵਾਂਗੇ ਤਾਂ ਗੁਠਲੀਆਂ ਵਗੈਰਾ ਬਹੁਤ ਰਹਿ ਜਾਣਗੀਆਂ। ਆਪਾਂ ਠੰਡੇ ਦੁੱਧ 'ਚ ਹੀ ਇਹਨੂੰ ਆਪਾਂ ਸਾਰਾ ਚੰਗੀ ਤਰ੍ਹਾਂ ਗੁਠਲੀਆਂ ਨੂੰ ਮੈਸ਼ ਕਰ ਲਾਂਗੇ ਬਿਲਕੁਲ। ਲਓ ਜੀ, ਮਿਲਕ ਪਾਊਡਰ ਤੇ ਮਲਾਈ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਦੇਖੋ ਕਿੰਨਾ ਗਾੜ੍ਹਾ ਹੋ ਗਿਆ ਦੁੱਧ ਆਪਣਾ। ਤੇ ਹੁਣ ਦੂਸਰੇ ਪਾਸੇ ਆ ਵੀ ਆਪਾਂ ਸਾਬੂਦਾਨਾ ਵੀ ਆਪਣਾ ਠੰਡਾ ਹੋ ਚੁੱਕਿਆ। ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਵੀ ਇੰਨਾ ਕੁ ਆਪਾਂ ਕਰਨਾ ਹੈ। ਦੇਖੋ, ਵੈਸੇ ਸਾਬੂਦਾਨਾ ਵੈਸੇ ਦੇਖੋ ਤੁਹਾਨੂੰ ਪਤਾ ਵੀ ਕਿੰਨਾ ਟਾਈਟ ਹੁੰਦਾ। ਤੇ ਦੇਖੋ ਆਪਾਂ ਗਲਾਸ ਨਾਲ ਆਪਾਂ ਭੰਨ ਰਹੇ ਹਾਂ ਤੇ ਬਿਲਕੁਲ ਨਰਮ ਹੋ ਚੁੱਕਿਆ। ਤੇ ਆਪਾਂ ਹੁਣ ਇਹਨੂੰ ਕਰਾਂਗੇ ਗ੍ਰਾਈਂਡ, ਇੱਕ ਪਾਊਡਰ ਫਾਰਮ 'ਚ ਲੈ ਕੇ ਆਵਾਂਗੇ ਇਹਨੂੰ। ਲਓ ਜੀ, ਆਪਾਂ ਸਾਬੂਦਾਨੇ ਨੂੰ ਪੀਸ ਲਿਆ। ਆਹ ਦੇਖੋ, ਜਿਵੇਂ ਸੂਜੀ ਹੁੰਦੀ ਹੈ ਨਾ, ਇਸ ਤਰ੍ਹਾਂ ਦਾ ਪੀਸਿਆ ਗਿਆ ਬਿਲਕੁਲ। ਤੇ ਆਪਾਂ ਹੁਣ ਇਹਨੂੰ ਛਾਣ ਲਾਂਗੇ, ਬਿਲਕੁਲ ਫਾਈਨ, ਬਿਲਕੁਲ ਫਾਈਨ ਪਾਊਡਰ ਬਣਾਵਾਂਗੇ। ਇਸ ਤਰ੍ਹਾਂ ਕੋਈ ਵੀ ਛਾਨਣੀ ਲੈ ਲਓ, ਚਾਹੇ ਆਟਾ ਛਾਨਣੀ ਲੈ ਲਓ, ਚਾਹੇ ਤੁਸੀਂ ਕੋਈ ਵੀ ਐ ਛਾਨਣੀ ਨਾਲ ਛਾਣ ਲਓ ਚੰਗੀ ਤਰ੍ਹਾਂ। ਜੇ ਕੋਈ ਮੋਟਾ ਮੋਟਾ ਸਾਬੂਦਾਨਾ ਰਹਿੰਦਾ ਹੋਇਆ, ਉਹਨੂੰ ਆਪਾਂ ਦੁਬਾਰਾ ਕਰ ਲਾਂਗੇ ਗ੍ਰਾਈਂਡ। ਤੇ ਇਸ ਤਰ੍ਹਾਂ ਛਾਣ ਕੇ ਬਿਲਕੁਲ ਫਿਰ ਇਸ ਤਰ੍ਹਾਂ ਦੇਖੋ, ਜਿਵੇਂ ਸੂਜੀ ਹੁੰਦੀ ਬਰੀਕ ਵਾਲੀ, ਉਸ ਤਰ੍ਹਾਂ ਬਣ ਗਈ। ਤੇ ਆਪਾਂ ਸਾਰੇ ਨੂੰ ਇਸ ਤਰ੍ਹਾਂ ਛਾਣ ਕੇ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਸਾਰਾ ਸਾਬੂਦਾਨੇ ਨੂੰ ਨਾ ਪੀਸ ਲਿਆ, ਬਿਲਕੁਲ ਦੇਖੋ ਪਾਊਡਰ ਬਣ ਗਿਆ। ਤੇ ਹੁਣ ਆਪਾਂ ਇਹਨੂੰ 2 ਮਿੰਟ ਸੇਕ ਲਵਾਵਾਂਗੇ ਦੇਸੀ ਘਿਓ ਪਾ ਕੇ। ਅਗਰ ਤੁਸੀਂ ਦੇਸੀ ਘਿਓ ਨਹੀਂ ਪਾਉਣਾ ਚਾਹੁੰਦੇ, ਤੁਸੀਂ ਐਵੇਂ ਵੀ ਦੁੱਧ ਦੇ ਵਿੱਚ ਪਾ ਕੇ ਸੇਕ ਲਵਾ ਸਕਦੇ ਹੋ। ਵੈਸੇ ਅਗਰ ਦੇਸੀ ਘਿਓ, ਕੋਈ ਵੀ ਦੇਸੀ ਘਿਓ ਤੁਸੀਂ ਪਾ ਕੇ ਸੇਕ ਲਵਾਓ ਤਾਂ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਜੂ ਤੇ ਨਾਲ ਸੋਹਣੀ ਬਰਫੀ ਵੀ ਟੇਸਟੀ ਬਣੂਗੀ। ਲਓ ਜੀ, ਫਰਾਈ ਪੈਨ ਆਪਣਾ ਗਰਮ ਹੋ ਚੁੱਕਿਆ ਤੇ ਆਪਾਂ ਇਹ 'ਚ ਪਾਵਾਂਗੇ 1 ਚਮਚ, 1.5 ਚਮਚ ਦੇਸੀ ਘਿਓ। ਘਿਓ ਨੂੰ ਆਪਾਂ ਚੰਗੀ ਤਰ੍ਹਾਂ ਮੈਲਟ ਕਰਾਂਗੇ। ਤੇ ਉਸ ਤੋਂ ਬਾਅਦ ਜਿਹੜਾ ਆਪਣਾ ਪੀਸਿਆ ਹੋਇਆ ਸਾਬੂਦਾਨਾ ਸੀ, ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ।
ਇਹ ਸਾਰੇ ਘਿਓ ਨੂੰ ਤੇ ਸਾਬੂਦਾਣੇ ਨੂੰ ਮਿਕਸ ਕਰਾਂਗੇ। ਲੋ ਜੀ, ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਆਪਣਾ ਸਾਬੂਦਾਨਾ ਤੇ ਦੇਖੋ ਮਿਕਸ ਹੋ ਕੇ ਇਸ ਤਰ੍ਹਾਂ ਦਾਣੇਦਾਰ ਜਿਹਾ ਬਣ ਗਿਆ ਤੇ ਜਿਵੇਂ ਆਪਾਂ ਸੂਜੀ ਭੁੰਨ ਰਹੇ ਹੁੰਦੇ ਆ ਬਿਲਕੁਲ ਉਸ ਤਰ੍ਹਾਂ। ਤੇ ਇਹਨੂੰ ਆਪਾਂ ਉਤਾਰ ਲਾਂਗੇ ਥੱਲੇ। ਸਿਰਫ ਆਪਾਂ ਮਿਕਸ ਹੀ ਕਰਨਾ ਸੀ, ਇੱਕ ਸਕਿੰਟ ਲਈ ਆਪਾਂ ਦੇਸੀ ਘਿਓ ਦੇ ਵਿੱਚ ਸੇਕ ਲਵਾਉਣਾ ਸੀ। ਲਓ ਜੀ, ਆਪਾਂ ਇੱਕ ਪਲੇਟ 'ਚ ਕੱਢ ਲਈ ਇਹਨੂੰ ਤੇ ਇੱਧਰ ਆਪਾਂ ਦੁੱਧ ਜਿਹੜਾ ਸੀ ਆਪਣਾ ਮਿਕਸ ਕਰਿਆ ਹੋਇਆ, ਇਹਨੂੰ ਆਪਾਂ ਇਹਦੇ 'ਚ ਪਾਵਾਂਗੇ ਫਰਾਈ ਪੈਨ 'ਚ। ਮਿਲਕ ਪਾਊਡਰ ਪਾਉਣ ਨਾਲ ਥੋੜ੍ਹਾ ਜਲਦੀ ਸੰਘਣਾ ਹੋ ਜਾਊਗਾ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਇਹ 'ਚ ਤੇ ਫਲੇਮ ਜਿਹੜੀ ਉਹ ਘੱਟ ਰੱਖਾਂਗੇ। ਅੱਧੇ ਤੋਂ ਵੀ ਘੱਟ ਕੱਪ ਮੈਂ ਪਾਣੀ ਦਾ ਪਾਇਆ ਜੀ। ਲਓ ਜੀ, ਦੁੱਧ ਨੂੰ ਦੋ ਉਬਾਲੀਆਂ ਆ ਚੁੱਕੀਆਂ ਨੇ ਤੇ ਆਪਾਂ ਦੇਖੋ ਦੁੱਧ ਆਪਣਾ ਵਧੀਆ ਕਿੰਨਾ ਕਰੀਮੀ ਬਣ ਗਿਆ ਵਧੀਆ। ਤੇ ਆਪਾਂ ਹੁਣ ਇਹ 'ਚ ਪਾਵਾਂਗੇ ਚੀਨੀ। ਚੀਨੀ ਜਿਹੜੀ ਹੁੰਦੀ ਆ, ਜਿਹੜਾ ਸਾਬੂਦਾਨਾ ਉਹ ਨਾ ਮਿੱਠਾ ਹੁੰਦਾ ਨਾ ਫਿੱਕਾ ਹੁੰਦਾ, ਬਲਕਿ ਉਹਦਾ ਕੋਈ ਸਵਾਦ ਨਹੀਂ ਹੁੰਦਾ। ਇਸ ਕਰਕੇ ਆਪਾਂ ਥੋੜ੍ਹੀ ਚੀਨੀ ਵੱਧ ਪਾਵਾਂਗੇ। ਮਿਲਕ ਪਾਊਡਰ 'ਚ ਵੀ ਚੀਨੀ ਮਿੱਠਾ ਹੁੰਦਾ, ਲੇਕਿਨ ਆਪਾਂ ਸਾਬੂਦਾਨਾ ਕਰਕੇ ਥੋੜ੍ਹੀ ਚੀਨੀ ਵੱਧ ਪਾਵਾਂਗੇ। ਬਾਕੀ ਤੁਸੀਂ ਜਿੰਨਾ ਮਿੱਠਾ ਖਾਣਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਤੇ ਆਪਾਂ ਚੀਨੀ ਨੂੰ ਵੀ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤਾਂ ਕਿ ਚੀਨੀ ਵੀ ਆਪਣੇ ਖੁਰ ਜੇ। ਲਓ ਜੀ, ਚੀਨੀ ਆਪਣੀ ਸਾਰੀ ਚੰਗੀ ਤਰ੍ਹਾਂ ਘੁਲ ਚੁੱਕੀ ਹੈ ਤੇ ਹੁਣ ਆਪਾਂ ਇਹ 'ਚ ਟੇਸਟ ਲਈ ਥੋੜ੍ਹਾ ਜਿਹਾ ਪਾਵਾਂਗੇ ਇਲਾਇਚੀ ਪਾਊਡਰ। ਤੁਸੀਂ ਇਲਾਇਚੀਆਂ ਨੂੰ ਕੁੱਟ ਕੇ ਵੀ ਪਾ ਸਕਦੇ ਹੋ ਸਾਬਤੀਆਂ, ਥੋੜ੍ਹਾ ਜਿਹਾ ਟੇਸਟ ਬਹੁਤ ਵਧੀਆ ਨਾ ਵਧੀਆ ਆਉਂਦਾ। ਤੇ ਉਸ ਤੋਂ ਬਾਅਦ ਪਾਵਾਂਗੇ ਆਪਣੇ ਕੋਲ ਨਾਰੀਅਲ ਦਾ ਬੁਰਾਦਾ। ਇਹ ਅਗਰ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਕੋਈ ਸਕਿਪ ਵੀ ਕਰ ਸਕਦੇ ਆਪਾਂ ਇਹਨੂੰ। ਇਹਨਾਂ ਦੋਨੇ ਚੀਜ਼ਾਂ ਨੂੰ, ਇਲਾਇਚੀ ਪਾਊਡਰ ਤੇ ਨਾਰੀਅਲ ਦਾ ਬੁਰਾਦੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਪਾਉਣ ਤੋਂ ਬਾਅਦ ਦੇਖੋ ਕਿੰਨਾ ਕਰੀਮੀ ਹੋ ਗਿਆ, ਬਿਲਕੁਲ ਸੰਘਣਾ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਸਾਬੂਦਾਨਾ, ਜਿਹੜਾ ਆਪਾਂ ਘਿਓ 'ਚ ਆਪਾਂ ਮਿਕਸ ਕਰਕੇ ਰੱਖਿਆ ਸੀ। ਸਾਬੂਦਾਨਾ ਬਹੁਤ ਜਲਦੀ ਪਾਣੀ ਨੂੰ ਸਾਰਾ ਸੋਖ ਲੈਂਦਾ, ਇਸ ਕਰਕੇ ਸਾਬੂਦਾਨਾ ਪਾਉਣ ਤੋਂ ਬਾਅਦ ਆਪਣੇ ਮਿੰਟੋ ਮਿੰਟ ਹੀ ਆਪਣੇ ਜਿਹੜਾ ਦੁੱਧ ਹੈ ਉਹ ਚੰਗੀ ਤਰ੍ਹਾਂ ਸੰਘਣਾ ਹੋ ਜਾਊ ਬਿਲਕੁਲ। ਮਿਕਸ ਕਰਨ ਦਾ ਟਾਈਮ ਲੱਗੂ ਬਸ ਮਿੰਟ 'ਚ। ਫਿਰ ਫਲੇਮ ਹੈ ਥੋੜ੍ਹੀ ਜਿਹੀ ਆਪਾਂ ਹਾਈ ਰੱਖਾਂਗੇ, ਜ਼ਿਆਦਾ ਨਹੀਂ। ਲਓ ਜੀ, ਦੇਖੋ ਸਾਬੂਦਾਨਾ ਪਾਉਣ ਤੋਂ ਬਾਅਦ ਬਿਲਕੁਲ ਸੰਘਣਾ ਹੋ ਚੁੱਕਿਆ ਤੇ ਆਪਾਂ ਇਹਨੂੰ 1-2 ਸਕਿੰਟ ਹੋਰ ਆਪਾਂ ਪਕਾਵਾਂਗੇ ਤੇ ਬਿਲਕੁਲ ਦੇਖੋ ਪੈਨ ਨਾ ਘਿਓ ਛੱਡ ਜੂ ਇਹ।
ਲਓ ਜੀ, ਦੇਖੋ ਸਾਰੇ ਬਰਫੀ ਦੇ ਵਾਂਗੂ ਬਣਨ ਲਈ ਤਿਆਰ ਹੈ। ਤੁਸੀਂ ਇਸ ਕਲਰ ਦੀ ਐਵੇਂ ਸਿੰਪਲ ਵੀ ਬਣਾ ਸਕਦੇ ਹੋ ਬਰਫੀ। ਅਗਰ ਕੋਈ ਫੂਡ ਕਲਰ ਦੀ ਬਣਾਉਣਾ ਚਾਹੋ ਤਾਂ ਫੂਡ ਕਲਰ ਵੀ ਪਾ ਸਕਦੇ ਹੋ। ਆਪਾਂ ਅੱਜ ਦੋ ਕਲਰ ਦੀ ਬਰਫੀ ਬਣਾਵਾਂਗੇ। ਇਹ ਚੋਂ ਅੱਧਾ ਕੱਢ ਲਾਂਗੇ ਤੇ ਗੈਸ ਕਰ ਦਾਂਗੇ ਬੰਦ ਤੇ ਫਰਾਈ ਪੈਨ ਉਤਾਰ ਲਾਂਗੇ ਥੱਲੇ। ਲਓ ਜੀ, ਦੇਖੋ ਬਰਫੀ ਬਿਲਕੁਲ ਫਰਾਈ ਪੈਨ ਘਿਓ ਛੱਡ ਗਿਆ ਬਿਲਕੁਲ ਬਰਫੀ ਤੇ ਠੰਡੀ ਹੋ ਚੁੱਕੀ ਹੈ। ਤੇ ਦੂਸਰੇ ਪਾਸੇ ਤੁਸੀਂ ਦੇਸੀ ਘਿਓ ਜਾਂ ਕੋਈ ਵੀ ਘਿਓ ਵਿੱਚ ਸਾਈਡ ਤੇ ਲਗਾ ਸਕਦੇ ਹੋ ਜਾਂ ਬਟਰ ਪੇਪਰ ਲਗਾ ਸਕਦੇ ਹੋ। ਤੁਸੀਂ ਪਲੇਟ 'ਚ ਜਾਂ ਕਿਸੇ ਕੌਲੇ ਕੁਛ ਕਿਸੇ 'ਚ ਵੀ ਜਮਾ ਸਕਦੇ ਹੋ ਬਰਫੀ। ਸਾਰੇ ਪਾਸੇ ਆਪਾਂ ਘਿਓ ਲਗਾਤਾ ਚੰਗੀ ਤਰ੍ਹਾਂ ਤੇ ਆਪਾਂ ਇਹ 'ਚ ਅੱਧਾ ਦਾ ਆਪਾਂ ਇਹਦੇ ਵਿੱਚ ਆਪਾਂ ਵਿਛਾ ਦਾਂਗੇ ਪਹਿਲਾਂ। ਲਓ ਜੀ, ਦੇਖੋ ਸੈੱਟ ਕਰ ਲਿਆ ਇੱਕ ਪਾਰਟ ਤਾਂ ਮੈਂ, ਬਾਕੀ ਸੈੱਟ ਇਹ ਸਾਬੂਦਾਨਾ ਥੋੜਾ ਚਿਪਕ ਜਿਹਾ ਹੁੰਦਾ ਸਾਬੂ ਤਾਂ ਇਹਨੂੰ ਸੈੱਟ ਕਰਨ ਲਈ ਚਮਚ ਤੇ ਨਾ ਘਿਓ ਲਗਾ ਲਵੇ ਤੇ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ। ਤੇ ਹੁਣ ਆਪ ਜਿੰਨਾ ਤੁਸੀਂ ਮੋਟੀ ਪਤਲੀ ਬਰਫੀ ਬਣਾਉਂਦੇ ਹੋ, ਉਸ ਹਿਸਾਬ ਨਾਲ ਸੈੱਟ ਕਰ ਲਿਓ। ਤੇ ਆਪਾਂ ਜਿਹੜਾ ਦੂਸਰਾ ਬੱਚੇ ਛੱਡਿਆ ਸੀ, ਇਹ 'ਚ ਆਪਾਂ ਪਾਵਾਂਗੇ ਫੂਡ ਕਲਰ। ਮੇਰੇ ਕੋਲ ਪਿੰਕ ਕਲਰ ਸੀ, ਥੋੜਾ ਜਿਹਾ ਫੂਡ ਕਲਰ ਪਾਵਾਂਗੇ। ਪਾਉਣ ਤੋਂ ਬਾਅਦ ਇਹਨਾਂ ਨੂੰ ਮਿਕਸ ਕਰਾਂਗੇ। ਲਓ ਜੀ, ਦੇਖੋ ਮਿਕਸ ਕਰਤਾ ਮੈਂ ਤੇ ਹੁਣ ਆਪਾਂ ਇਹਨੂੰ ਵੀ ਆਪਾਂ ਇਹਦੇ 'ਚ ਉੱਪਰ ਹੀ ਸੈੱਟ ਕਰ ਦਾਂਗੇ। ਬਿਲਕੁਲ ਲੇਅਰ ਬਣਾ ਦਾਂਗੇ ਚੰਗੀ ਤਰ੍ਹਾਂ। ਲਓ ਜੀ, ਬਿਲਕੁਲ ਸੈੱਟ ਕਰਤਾ। ਦੇਖੋ ਦੂਸਰੀ ਲੇਅਰ ਵੀ ਸੈੱਟ ਕਰਤੀ ਬਿਲਕੁਲ। ਤੇ ਹੁਣ ਆਪਾਂ ਇਹਨੂੰ ਅੱਧੇ ਘੰਟੇ ਲਈ ਆਪਾਂ ਫਰਿੱਜ 'ਚ ਰੱਖ ਦਾਂਗੇ ਤਾਂ ਕਿ ਆਪਣੀ ਬਰਫੀ ਬਣ ਕੇ ਬਿਲਕੁਲ ਤਿਆਰ ਹੋ ਜਾਏ। ਆਹ ਦੇਖੋ ਜੀ, ਆਪਣੀ ਅੱਧਾ ਘੰਟਾ ਰੱਖਿਆ ਸੀ ਸਾਬੂਦਾਣੇ ਦੀ ਬਰਫੀ, ਦੇਖੋ ਬਿਲਕੁਲ ਜੰਮ ਚੁੱਕੀ ਹੈ, ਬਹੁਤ ਹੀ ਵਧੀਆ ਬਣੀ ਹੈ। ਤੇ ਹੁਣ ਆਪਾਂ ਇਹਦੇ ਤੁਹਾਨੂੰ ਕੱਢ ਕੇ ਦਿਖਾਉਂਦੇ ਆ, ਨਾਲੇ ਇਹਦੇ ਪੀਸ ਕੱਟ ਕੇ ਦਿਖਾਉਂਦੇ ਆ। ਲਓ ਜੀ, ਆਪਾਂ ਕੱਢ ਲਿਆ ਡੋਂਗੇ ਚੋਂ ਤੇ ਆਪਾਂ ਇਹਦੇ ਉੱਪਰ ਤੁਸੀਂ ਡਰਾਈ ਫਰੂਟ ਵੀ ਲਗਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਆਪਾਂ ਲਗਾਵਾਂਗੇ ਇਹਦੇ ਉੱਪਰ ਚਾਂਦੀ ਦਾ ਵਰਕ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਤੁਸੀਂ ਕਿਸੇ ਵੀ ਸ਼ੇਪ 'ਚ ਪੀਸ ਕੱਟ ਸਕਦੇ ਹੋ।
ਦੇਖੋ ਜੀ, ਕਿੰਨੇ ਵਧੀਆ ਪੀਸ ਕਟਿੰਗ ਹੋਈ ਹੈ। ਸਾਡੇ ਬੱਚੇ ਥੋੜ੍ਹੇ ਜਿਹਾ ਕਾਹਲ ਕਰਨ ਲੱਗ ਗਏ, ਇਸ ਕਰਕੇ ਜਲਦੀ ਪੀਸ ਕੱਟ ਲਏ। ਜੇ ਥੋੜ੍ਹਾ ਹੋਰ ਟਾਈਮ ਰਹਿੰਦਾ, ਥੋੜ੍ਹੇ ਵਧੀਆ ਹੋਰ ਕੱਟੇ ਜਾਂਦੇ। ਤੇ ਉਹ ਖਾਣ 'ਚ ਵੀ ਬਹੁਤ, ਬੱਚਿਆਂ ਨੇ ਖਾ ਕੇ ਦੇਖੀ, ਬਹੁਤ ਟੇਸਟੀ ਹੈ। ਤੁਸੀਂ ਵੀ ਘਰ 'ਚ ਬਣਾਇਓ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਜਦੋਂ ਵੀ ਵੀਡੀਓ ਦੇਖਦੇ ਹੋ, ਚੈਨਲ ਨੂੰ ਲਾਈਕ ਵੀ ਕਰ ਦਿਆ ਕਰੋ ਵੀਡੀਓ ਨੂੰ, ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ ਚੈਨਲ ਨੂੰ, ਤੇ ਕਮੈਂਟ ਵੀ ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ ਹੈ, ਤਾਂ ਕਿ ਅਸੀਂ ਤੁਹਾਡੇ ਕੋਲ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਈਏ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।